ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਝੂਠਾ ਸੰਸਾਰ ਪੁੱਤਰਾ, ਖਾਕ ਦੀ ਢੇਰੀ ਵੇ। ਦੁੱਖ ਸੁੱਖ ਨੇ ਤਨ ਦੇ ਕੱਪੜੇ, ਸ਼ੁਕਰ ਮਨਾਵੀਂ ਵੇ। ਸਿੰਘ ਤੂੰ ਦਸ਼ਮੇਸ਼ ਦਾ ਪੁੱਤਰਾ, ਡੋਲ ਨਾ ਜਾਵੀਂ ਵੇ। ਸਿੰਘ ਤੂੰ ਦਸ਼ਮੇਸ਼ ਦਾ ਪੁੱਤਰਾ, ਡੋਲ ਨਾ ਜਾਵੀਂ ਵੇ। ਸਿੰਘ ਤੂੰ ਦਸ਼ਮੇਸ਼ ਦਾ ਪੁੱਤਰਾ। ਚੋਰਾਂ ਨੇ ਪਾਉਣਾ ਘੇਰਾ ਚਾਰੇ ਪਾਸੇ ਆ ਕੇ, ਕਰੀਂ ਨਾ ਲੂਣ ਹਰਾਮੀ ਪੁੱਤਰਾ ਤੂੰ ਖਾ ਕੇ। ਉੱਠ ਪ੍ਰਭਾਤ ਵੇਲੇ ਗੁਰੂ ਘਰ ਜਾਵੀਂ ਵੇ। ਸਿੰਘ ਤੂੰ ਦਸ਼ਮੇਸ਼ ਦਾ ਪੁੱਤਰਾ, ਡੋਲ ਨਾ ਜਾਵੀਂ ਵੇ। ਸਿੰਘ ਤੂੰ ਦਸ਼ਮੇਸ਼ ਦਾ ਪੁੱਤਰਾ। ਦੇ ਕੇ ਤੈਨੂੰ ਲਾਲਚ ਕਿਤੇ ਲੈਣ ਨਾ ਫਸਾਵੇ, ਰੱਖ ਕੇ ਭਰੋਸਾ ਪੁੱਤਰਾ ਦੇਵੀਂ ਠੁਕਰਾ ਵੇ। ਲਾਲਾਂ ਦੀ ਸ਼ਹਾਦਤ ਵੱਲ ਨੂੰ ਝਾਤੀ ਜਰਾ ਮਾਰੀਂ ਵੇ। ਸਿੰਘ ਦਸ਼ਮੇਸ਼ ਦਾ ਪੁੱਤਰਾ, ਡੋਲ ਨਾ ਜਾਵੀਂ ਵੇ। ਸਿੰਘ ਦਸ਼ਮੇਸ਼ ਦਾ ਪੁੱਤਰਾ। ਸੋਹਣਾ ਸੀ ਲੱਗਦਾ ਮੈਨੂੰ ਛੋਟਾ ਤੇਰਾ ਵੇਸ ਵੇ, ਕਰਦੀ ਸਾਂ ਜੂੜਾ ਤੇਰਾ, ਵਾਹੁੰਦੀ ਸਾਂ ਕੇਸ ਵੇ। ਕਰਦੀ ਸਾਂ ਜੂੜਾ ਤੇਰਾ, ਵਾਹੁੰਦੀ ਸਾਂ ਕੇਸ ਵੇ। ਬਾਤਾਂ ਜੋ ਭਾਵੇ ਮਾਤਾ, ਦਿਲ ਤੇ ਲਗਾਵੀਂ ਵੇ। ਸਿੰਘ ਦਸ਼ਮੇਸ਼ ਦਾ ਪੁੱਤਰਾ, ਡੋਲ ਨਾ ਜਾਵੀਂ ਵੇ। ਸਿੰਘ ਦਸ਼ਮੇਸ਼ ਦਾ ਪੁੱਤਰਾ। ਤੇਰੇ ਤੋਂ ਵਾਰੇ ਉਹਨੇ ਚਾਰੇ ਹੀ ਲਾਲ ਵੇ। ਮੰਨ ਮੇਰੀ ਅਰਜ਼ ਸਿੱਖੀ, ਕਰ ਲੈ ਬਹਾਲ ਵੇ। ਮੰਨ ਮੇਰੀ ਅਰਜ਼ ਸਿੱਖੀ, ਕਰ ਲੈ ਬਹਾਲ ਵੇ। ਸੋਚੀਂ ਨਾ ਬੱਚਾ ਐਵੇਂ, ਸੋਚੀਂ ਨਾ ਬੱਚਾ ਐਵੇਂ, ਮਾਂ ਮਰ ਜਾਣੀ ਵੇ। ਸਿੰਘ ਦਸ਼ਮੇਸ਼ ਦਾ ਪੁੱਤਰਾ, ਡੋਲ ਨਾ ਜਾਵੀਂ ਵੇ। ਸਿੰਘ ਦਸ਼ਮੇਸ਼ ਦਾ ਪੁੱਤਰਾ, ਡੋਲ ਨਾ ਜਾਵੀਂ ਵੇ। ਸਿੰਘ ਦਸ਼ਮੇਸ਼ ਦਾ ਪੁੱਤਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।